ਸਰਹੰਦ ਫਤਿਹਗੜ੍ਹ ਸਾਹਿਬ ਦੇ ਵੱਖ-ਵੱਖ ਏਰੀਏ ਨਾਲ-ਨਾਲ ਗੁਜ਼ਰ ਰਹੇ ਚੋਏ ਵਿੱਚ ਵੱਧ ਰਹੇ ਪਾਣੀ ਦੇ ਪੱਧਰ ਨਾਲ ਅੱਜ-ਕੱਲ੍ਹ ਲੋਕਾਂ ਦੀ ਨੀਂਦ ਹਰਾਮ ਕਰਕੇ ਰੱਖੀ ਹੋਈ ਹੈ। ਜਾਣਕਾਰੀ ਦਿੰਦਿਆਂ ਇਸ ਚੋਅ ਦੇ ਨਜ਼ਦੀਕ ਵਸਣ ਵਾਲੇ ਲੋਕਾਂ ਨੇ ਦੱਸਿਆ ਕਿ ਪਿਛਲੇ ਸਾਲ ਵੀ ਇਸੇ ਚੋਏ ਦੇ ਪਾਣੀ ਨੇ ਕਈ ਘਰ ਅਤੇ ਕਈ ਇਲਾਕੇ ਉਜਾੜ ਕੇ ਰੱਖ ਦਿੱਤੇ ਸਨ, ਜਿਨ੍ਹਾਂ ਨੂੰ ਹੁਣ ਤੱਕ ਵੀ ਪ੍ਰਸ਼ਾਸਨ ਤੋਂ ਕੋਈ ਮਾਲੀ ਮਦਦ ਨਹੀਂ ਮਿਲੀ। ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਕੁਲਬੀਰ ਸਿੰਘ ਨਾਗਰਾ ਨੇ ਆਪਣੇ ਸਾਥੀਆਂ ਸਮੇਤ ਇਸ ਚੋਅ ਦੇ ਵੱਖ-ਵੱਖ ਹਿੱਸਿਆਂ ਦਾ ਦੌਰਾ ਕਰਕੇ ਪ੍ਰਸ਼ਾਸਨ ਅਤੇ ਸਰਕਾਰ ਦੇ ਨਿਕੰਮੇ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ।
नहीं है। पिछले साल हमारा सारा सामान खत्म हुआ था, हमने अपने अपने रजिस्ट्री लगा कर जाकर दिया था, भी कुछ भी नहीं आया।
कुछ भी नहीं।
कोई पैसा मिला आपको?
कुछ भी नहीं मिला, एक रुपये मिला नहीं है। हम लोग तो ज्यादा चीज तो हम लोग तो बेड में नहीं सोए, हमारे सारे सारे बेड गल गए, हमारे मोटर डूब गए थे, हमारे मोटरसाइकिल के सारे
ਤੇ ਮੇਰਾ ਸਾਰਾ ਹੀ ਮਕਾਨ ਗਿਰ ਗਿਆ ਸੀਗਾ ਜੀ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਂ ਕਚਹਿਰੀ 'ਚ ਵੀ ਗਿਆ ਸੀਗਾ ਜੀ, ਦੇਖੋ ਜੀ ਜੱਜ ਸਾਹਿਬ ਉੱਥੇ ਆਪਣੇ, ਹਾਂਜੀ, ਸੁਵਿਧਾ ਕੇਂਦਰ 'ਚ ਵੀ ਗਏ ਤੇ ਉੱਥੇ ਸਾਡੀ ਫੋਟੋ।
ਹੜ੍ਹ ਨਾਲ ਹੋਇਆ ਤਾਂ ਤੇ ਐਵੇਂ?
ਹੜ੍ਹ ਨਾਲ ਹੋਇਆ ਜੀ ਮੇਰਾ।
ਜਾਂ ਪਾਣੀ ਆਇਆ?
ਹਾਂਜੀ, ਪਾਣੀ ਆਇਆ ਜੀ ਮੇਰੇ ਘਰ, ਜ਼ਿਆਦਾ ਨਹੀਂ ਤਾਂ ਜੀ ਛੇ ਫੁੱਟ ਪਾਣੀ ਮੇਰੇ ਕਮਰੇ ਦੇ ਵਿੱਚ ਸੀਗਾ ਜੀ।
ਕੋਈ ਪੈਸਾ ਨਹੀਂ ਮਿਲਿਆ?
ਹਾਂਜੀ, ਜਿਹੜੇ ਕਿ ਮੇਰੇ ਬਾਲੇ ਉੱਪਰ ਪਾਏ ਹੋਏ ਸੀਗੇ ਉਹ ਵੀ ਗਿਰ ਗਏ ਸੀਗੇ ਜੀ।
ਕੋਈ ਸਮਾਨ ਦਾ ਪੈਸਾ ਨਹੀਂ ਮਿਲਿਆ? ਕੁਝ ਨਹੀਂ?
ਕੋਈ ਸਮਾਨ ਦਾ ਵੀ ਨਹੀਂ ਮਿਲਿਆ ਜੀ। ਹਾਰ ਕੇ ਅਸੀਂ ਫੇਰ ਕਰਜ਼ਾ ਲੈ ਕੇ ਆਪਣਾ ਤਾਂ ਅਸੀਂ ਆਪਣੇ ਮਕਾਨ 'ਚ ਬੈਠਣ ਜੋਗਾ। ਮੈਨੂੰ ਸਰਕਾਰ ਨੇ ਕੋਈ ਸਹਾਇਤਾ ਨਹੀਂ ਦਿੱਤੀ।
ਹੁਣ ਫੇਰ ਉਹੀ ਹਾਲ।
ਕੋਈ ਸਹਾਇਤਾ ਨਹੀਂ ਮੈਨੂੰ ਮਿਲੀ ਸਰਕਾਰ ਵੱਲੋਂ।
ਨਾ ਜੀ, ਨਾ ਬੁੱਟੀ ਬੈਠੀ, ਨਾ ਸਫਾਈ ਹੋਈ ਜੀ ਇਹਦੇ ਬੁੱਟੀ, ਨਾ ਚੋਏ ਦੀ ਕੋਈ ਸਫਾਈ ਹੋਈ ਹੈ ਜੀ। ਪਿਛਲੀ ਵਾਰ ਦਾ ਸਾਰਾ ਸਾਡਾ ਇਲਾਕਾ ਵੀ ਖ- ਸਾਰਾ ਡੁੱਬ ਗਿਆ ਸੀ, ਸ਼ੇਖੂਪੁਰਾ ਪੂਰਾ ਡੁੱਬ ਗਿਆ ਸੀ ਜੀ। ਐਤਕੀ ਅੱਜ ਪੰਦਰਾਂ ਵੀਹ ਦਿਨ ਮਹੀਨਾ ਹੋ ਗਿਆ ਸਾਨੂੰ ਵੀ ਕਹਿੰਦੇ ਵੀ ਜੀ ਇਹਦੀ ਸਫਾਈ ਕਰ ਲਓ। ਇਹ ਤਾਂ ਹੋਰ ਕੰਮਾਂ ਜਿਹੜੇ ਠੁੱਡੇ ਪੁਰਾਣੇ ਕੰਮ ਕੀਤੇ ਹੋਏ ਨੇ ਉਹਨਾਂ ਤੇ ਫੋਟੋਆਂ ਖਿਚਾਉਣ 'ਚ ਜਾਂ ਉਹਨਾਂ ਦੇ ਰੀਬਨ ਕੱਟਣ 'ਚ ਇਹ ਇੰਨੇ ਬਿਜ਼ੀ ਨੇ, ਇਹਨਾਂ ਨੂੰ ਲੋਕਾਂ ਦੀ ਇਹ ਮਜਬੂਰੀ ਨਹੀਂ ਦਿਖੀ। ਨਾ ਕਿਸੇ ਨੂੰ ਕੋਈ ਮੁਆਵਜ਼ਾ ਮਿਲਿਆ ਜੀ। ਕਹਿੰਦੇ ਸੀ ਮੁਰਗੀ ਦੇ ਪੈਸੇ ਦਵਾਂਗੇ, ਲੋਕਾਂ ਦੇ ਘਰਾਂ ਦਾ ਸਮਾਨ ਕੋਈ ਕਿਸੇ ਨੂੰ ਕੁਛ ਨਹੀਂ ਮਿਲਿਆ।
ਆ ਬੜੀ ਵੱਡੀ ਗੱਲ ਕਹੀ ਹੈ।
ਕੋਈ ਪੈਸਾ ਨਹੀਂ ਮਿਲਿਆ, ਕੁਛ ਨਹੀਂ ਮਿਲਿਆ ਜੀ, ਕੁਛ ਨਹੀਂ ਮਿਲਿਆ ਜੀ।
ਕੋਈ ਮੁਆਵਜ਼ਾ ਜਿਹੜਾ ਆ ਪਿਛਲੇ ਸਾਲ ਦੇ ਹੜ੍ਹ ਦਾ ਕਿਸੇ ਵੀ ਕਿਸੇ ਨਾ ਵਿਸ਼ਵਕਰਮਾ ਕਲੋਨੀ ਵਾਲਿਆਂ ਨੂੰ, ਨਾ ਆਮ ਖਾਸ ਬਾਗ ਰੋਡ ਤੇ ਜਿਨ੍ਹਾਂ ਦੇ ਨਾਂ ਸੇਖੂਪੁਰੇ, ਕਿਸੇ ਨੂੰ ਕੋਈ ਇੱਕ ਰੁਪਈਆ ਨਹੀਂ ਦਿੱਤਾ ਇਹਨਾਂ ਨੇ।
ਮੇਰੇ ਵਾਰਡ ਦੇ ਸਾਰੇ ਘਰ ਆ ਗਏ ਜੀ, ਕੋਈ ਕਿਸੇ ਨੂੰ ਪੈਸਾ ਨਹੀਂ ਮਿਲਿਆ ਜੀ। ਔਰ ਕੋਈ ਜਿੰਨਾ ਚਿਰ ਹੜ੍ਹ ਆਇਆ ਰਿਹਾ ਕਿਸੇ ਨੂੰ ਮ- ਮਦਦ ਨਹੀਂ ਦਿੱਤੀ ਜੀ, ਇੱਕ ਰੁਪਏ ਦੀ ਕਿਸੇ ਨੂੰ।
ਲੋਕਾਂ ਨੇ ਮਦਦ ਕੀਤੀ।
ਲੋਕਾਂ ਨੇ ਲੰਗਰ ਲਾਏ, ਲੋਕਾਂ ਨੇ ਰਾਸ਼ਨ ਪਹੁੰਚਾਇਆ ਘਰਾਂ 'ਚ। ਅਸੀਂ ਜਾ ਜਾ ਕੇ ਅੱਧੀ ਅੱਧੀ ਰਾਤ ਨੂੰ ਰਾਸ਼ਨ ਪਹੁੰਚਾਏ, ਉਹਨਾਂ ਦੇ ਸਮਾਨ ਰੱਖੇ ਜੀ। ਅੱਜ ਤੁਸੀਂ ਦੇਖ ਲਓ, ਇਹ ਵੀ ਚੋਆ ਭਰਿਆ ਖੜਿਆ ਜੀ ਪੂਰਾ। ਇਹ ਵੀ ਜ- ਜਦ ਇਹ ਆਣਾ ਜੀ, ਇਹ ਪੂਰਾ ਸਾਡਾ ਇਲਾਕਾ ਡੁੱਬ ਜਾਣਾ। ਅੱਜ ਸਾਡੇ ਲੋਕ ਪੂਰੀ ਪੂਰੀ ਰਾਤ ਕੋਠਿਆਂ ਤੇ ਬੈਠ ਕੇ ਕ- ਕਰ ਰਹੇ ਵੀ ਹੁਣ ਪਾਣੀ ਆਇਆ, ਹੁਣ ਪਾਣੀ ਆਇਆ।
ਅੱਜ ਮੈਂ ਸੈਂਟਰੀ ਇੰਸਪੈਕਟਰ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਕੀ ਕਾਰਨ ਹੈ, ਜਦ ਸਾਡੀ ਸਰਕਾਰ ਸੀ, ਅੱਜ ਕਮੇਟੀ 'ਚ ਅਸੀਂ ਬੈਠੇ ਸੀ, ਉਹ- ਉਹ ਕਹਿੰਦੇ ਕੋਈ ਕਹਿੰਦੇ ਨਾਲ ਫੰਡ ਸੀ ਸਾਡੇ ਕੋਲ, ਨਾ ਕੋਈ ਟੈਂਡਰ ਲੱਗਿਆ।
ਪਾਣੀ ਚੱਲ ਹੀ ਨਹੀਂ ਰਿਹਾ, ਕਾਰਨ ਕੀ ਹੈ?
ਅੱਜ ਸੈਂਟਰੀ ਆ ਬਾਸੀ ਜੀ ਬੈਠੇ ਸੀ, ਪ੍ਰਿੰਸ, ਮੈਂ ਸੈਂਟਰੀ ਮੈਂ ਪੁੱਛ ਕੇ ਆਇਆ, ਮੈਂ ਕਿਹਾ ਜੀ ਇਹ ਸਾਡਾ, ਕਹਿੰਦੇ ਸਾਡੇ ਕੋਲ ਕੋਈ ਫੰਡ ਨਹੀਂ ਆਏ, ਕੋਈ ਟੈਂਡਰ, ਬਹੁਤ ਲੇਟ ਆਏ, ਉਹ ਤੋਂ ਬਾਅਦ ਸਾਡਾ ਕੰਮ ਸ਼ੁਰੂ ਹੋਇਆ ਜੀ।
ਉਹ ਕਹਿੰਦੇ ਬੂਹੇ ਆਈ ਜੰਨ ਮੈਨੂੰ ਕੁੜੀ ਦੇ
ਤੇ ਇਹ ਗੋਂਗਲੂ ਹੁਣ ਵੀ ਜੀ ਗੋਂਗਲੂਆਂ ਤੋਂ ਮਿੱਟੀ ਲਾਈ ਜਾਏ ਜਾ ਰਹੀ ਹੈ। ਇਹ ਕੋਈ ਕੰਮ ਨਹੀਂ। ਜਿੱਥੇ ਅਹ, ਕੋਈ ਰੋਡ ਜਾਂਦੀ ਲੋਕ ਦੇਖਦੇ, ਉਹਨਾਂ ਕੇ ਏਰੀਆ ਸਾਫ਼ ਹੋਇਆ ਜੀ, ਉਹ ਤੋਂ ਬਾਅਦ ਕੋਈ ਨਹੀਂ, ਸਿਰਫ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਅੱਜ ਸਾਡੇ ਛੋਟੇ ਛੋਟੇ ਬੱਚੇ ਬੱਚਿਆਂ ਦਾ ਬੁਰਾ ਹਾਲ ਹੈ ਜੀ।
ਸਾਡੇ ਸਰਹੰਦ ਸ਼ਹਿਰ ਦਾ। ਇਹ ਹਾਲਤ ਹੈ ਪੰਜਾਬ ਸਰਕਾਰ ਦੀ ਔਰ ਜ਼ਿਲ੍ਹਾ ਪ੍ਰਸ਼ਾਸਨ ਫਤਿਹਗੜ੍ਹ ਸਾਹਿਬ ਦੀ। ਤੁਸੀਂ ਪਿੱਛੇ ਚੋਆ ਜਿਹੜਾ ਹੈਗਾ ਆ, ਜਿਹੜਾ ਜਿਹੜਾ ਪ੍ਰੀਤ ਨਗਰ ਦੇ ਕੋਲ ਪਿੱਛੇ ਚੋਆ ਪੱਕਾ ਕਰਾਇਆ, ਜਦੋਂ ਉਹਨੂੰ ਦੇਖੋਗੇ ਤਾਂ ਉਹ ਨੱਕੋ ਨੱਕ ਭਰਿਆ ਹੋਇਆ। ਐਮਸੀ ਸਾਹਿਬ ਖੜੇ ਨੇ, ਲੋਗੀ ਜੀ, ਬਾਸੀ ਜੀ, ਪ੍ਰਿੰਸ ਜੀ, ਲਾਲੀ ਜੀ, ਸਾਰੇ ਖੜੇ ਨੇ ਔਰ ਪਿੱਛੋਂ ਨੱਕੋ ਨੱਕ ਭਰਿਆ ਹੋਇਆ ਉਹ। ਔਰ ਆਹ ਦੇਖ ਲਓ ਇੱਥੋਂ ਕਿਹੜਾ ਪਾਣੀ ਅੱਗੇ, ਪਾਣੀ ਉਹ ਨਹੀਂ ਅੱਗੇ ਆ ਰਿਹਾ। ਆਹ ਦੇਖ ਲਓ, ਕੀੜੀ ਦੀ ਚਾਲ ਪਾਣੀ ਚੱਲਦਾ ਔਰ ਪਿੱਛੇ ਚੋਆ ਜਿਹੜਾ ਹੈਗਾ, ਸਰਹੰਦ ਸ਼ਹਿਰ ਦੇ ਲੋਕ, ਪ੍ਰੀਤਨਗਰ ਦੇ, ਫਤਿਹਗੜ੍ਹ ਸਾਹਿਬ ਦਾ ਕੋਈ ਵਿਅਕਤੀ ਜਾ ਕੇ ਸਾ- ਦੇਖ ਸਕਦਾ ਕਿ ਪੂਰਾ ਚੋਆ ਪਿੱਛੇ ਭਰਿਆ ਖੜਾ ਹੈ ਔਰ ਇੱਥੋਂ ਪਾਣੀ ਦੀ ਨਿਕਾਸੀ ਕੋਈ ਨਹੀਂ। ਇਹ ਦੋ ਪੁਆਇੰਟ ਨੇ, ਇੱਕ ਇਹ ਪੁਆਇੰਟ ਤੇ ਇੱਕ ਮੰਡੌਰ ਵਾਲਾ ਸਾਈਫਨ, ਜਿਹੜਾ ਮੈਂ ਪਹਿਲਾਂ ਲਾਈਵ ਹੋ ਕੇ ਦੱਸ ਕੇ ਆਇਆ। ਸਾਥੀਓ, ਪ੍ਰਸ਼ਾਸਨ ਨੂੰ ਜਿਹੜਾ ਕਿ ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਇਹ ਕੰਮ ਸਾਰਾ ਕਰਵਾਉਣਾ ਚਾਹੀਦਾ ਸੀ। ਅੱਜ ਜਿੱਥੇ ਜਿੱਥੋਂ ਦੀ ਲੋਕ ਲੰਘਦੇ ਨੇ, ਉੱਥੇ ਉੱਥੇ ਜੇਸੀਬੀ ਲਗਾ ਕੇ, ਥੋੜੀ ਜਿਹੀ ਬੂਟੀ ਪਾਸੇ ਕਰਾ ਕੇ ਤੇ ਇਹ ਜਿਹੜਾ ਹੈਗਾ ਆ, ਉਹ ਕੀ ਕਹਿੰਦੇ ਆ, ਨੱਕ ਨਾਲੋਂ ਲਾਹ ਕੇ ਗੱਲ੍ਹ ਨਾਲ ਲਾ ਰਹੇ ਨੇ। ਕੁਝ ਵੀ ਕੰਮ ਜਿਹੜਾ ਆ, ਜਿਹੜੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ। ਫੇਰ ਮੈਂ ਚਾਹੁੰ- ਕਹਿਣਾ ਚਾਹੁੰਦਾ ਕਿ ਮੌਜੂਦਾ ਵਿਧਾਇਕ ਜਿਨ੍ਹਾਂ ਨੇ ਤੇ ਪ੍ਰਸ਼ਾਸਨ ਨੇ ਤੇ ਪੰਜਾਬ ਦੀ ਸਰਕਾਰ ਨੇ ਜਿਹੜਾ ਪਿਛਲੇ ਸਾਲ ਹੜ੍ਹ ਆਇਆ ਇੱਥੇ ਸਰਹੰਦ ਦੇ ਵਿੱਚ, ਉਸ ਹੜ੍ਹ ਤੇ ਹੋਏ ਨੁਕਸਾਨ, ਲੋਕਾਂ ਦੇ ਨੁਕਸਾਨ ਤੋਂ ਬਾਅਦ ਕੋਈ ਸਬ- ਸਬਕ ਨਹੀਂ ਲਿਆ। ਸੋ ਮੈਂ ਇਹ ਤਾਂ ਦੋ ਥਾਵਾਂ ਜਿਹੜੀਆਂ ਨੇ ਅੱਜ ਦਿਖਾਈਆਂ ਨੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਬੱਦਲ ਹੋਏ ਖੜੇ ਨੇ ਪਿੱਛੇ, ਜਿਹੜਾ ਇਹ ਇੱਥੇ ਪਾਣੀ ਆਉਂਦਾ ਆ, ਜਦੋਂ ਕੁਰਾਲੀ, ਮੋਰਿੰਡਾ, ਕੜੂਆਂ, ਖਰੜ ਤੱਕ ਮੀਂਹ ਪੈਂਦੇ ਆ, ਉਦੋਂ ਅੱਗੇ ਜਿੰਨਾ ਮੀਂਹ ਪੈਂਦਾ, ਪਾਣੀ ਹੁਣ ਖੇਤ ਨੱਕੋ ਨੱਕ ਭਰੇ ਖੜੇ ਨੇ ਜਿਹੜੇ ਮੀਂਹ ਪਏ ਨੇ। ਇਹ ਪਾਣੀ ਹੁਣ ਖੇਤਾਂ ਚੋਂ ਨਿਕਲ ਕੇ ਇਹ ਜਿਹੜੇ ਸਾਡੇ ਚੋਏ ਨੇ ਉਹਨਾਂ ਦੇ ਵਿੱਚ ਆ ਕੇ ਸਰਹੰਦ ਚੋਅ ਦੇ ਵਿੱਚ ਇਕੱਠਾ ਹੋ ਜਾਂਦਾ ਹੈ ਔਰ ਇਹ ਪਾਣੀ ਫਿਰ ਇੱਥੋਂ ਇੱਕ ਵੱਡੀ ਨਦੀ ਬਣ ਕੇ ਅੱਗੇ ਨੂੰ ਵਹਿੰਦਾ ਆ। ਪਰ ਉਹਨੂੰ ਅੱਗੇ ਜਾਣ ਵਾਸਤੇ ਜਿਹੜੀ ਡਾਫ ਲੱਗੀ ਹੋਈ ਹੈ, ਇਹਦੀ ਸਫਾਈ ਸਮੇਂ ਤੋਂ ਪਹਿਲਾਂ ਹੋਣੀ ਜ਼ਰੂਰੀ ਸੀ। ਅੱਜ ਜਿਹੜੀਆਂ ਮਸ਼ੀਨਾਂ, ਹੁਣ ਦੇਖੋ ਤੁਸੀਂ ਆ, ਹੁਣ ਕਿਹੜੀ ਮਸ਼ੀਨ ਇਹ ਭੇਜਣਗੇ, ਦੋਨੇ ਪਾਸੇ ਜੀਰੀ ਲੱਗ ਗਈ ਹੈ।
ਕੋਈ ਰਸਤਾ ਨਹੀਂਗਾ। ਆਹ ਦੇਖ, ਇੱਧਰਲੇ ਪਾਸੇ, ਇੱਧਰਲੇ ਪਾਸੇ ਦੇਖੋ, ਆ ਜਿੱਥੇ ਇੱਕ ਮਾੜਾ ਜਿਹਾ ਸੀਗਾ, ਇੱਥੋਂ ਮਾੜੀ ਜੀ ਸਫਾਈ ਕਰਾ ਕੇ ਤੇ ਉਹ ਕਰਤਾ। ਇਹ ਸਾਰੀ ਜੀਰੀ ਔਰ ਇੱਧਰ ਪਿਛਲੇ ਪਾਸੇ ਵੀ ਸਾਰੀ ਜੀਰੀ ਲੱਗੀ ਹੈ। ਨਾ ਕੋਈ ਕਿਸਾਨ ਆਪਣੇ ਖੇਤ ਚੋਂ ਕਿਸੇ ਨੂੰ ਮਸ਼ੀਨ ਨੂੰ ਲੰਘਣ ਦੇਵੇ। ਇਹ ਕੰਮ ਜਿਹੜਾ ਸੀਗਾ, ਇਹ ਜੀਰੀ ਲੱਗਣ ਤੋਂ ਪਹਿਲਾਂ ਦਾ ਸੀ ਔਰ ਪੰਜਾਬ ਸਰਕਾਰ ਵੀ ਸੁੱਤੀ ਰਹੀ। ਔਰ ਫਲੱਡ ਕੰਟਰੋਲ ਦੀ ਜਿਹੜੀ ਮੀਟਿੰਗ ਸੀ, ਮੈਨੂੰ ਨਹੀਂ ਪਤਾ ਡਿਪਟੀ ਕਮਿਸ਼ਨਰ ਨੇ ਕੀ ਕੀਤਾ, ਮੌਜੂਦਾ ਵਿਧਾਇਕ ਨੇ ਕੀ ਕੀਤਾ, ਕਿਹੜੀ ਜ਼ਿੰਮੇਵਾਰੀ ਨਿਭਾਈ। ਅੱਜ ਤਾਂ ਇੱਕੋ ਹੀ ਅਰਦਾਸ ਕਰ ਸਕਦੇ ਆ ਸਾਹਿਬਜ਼ਾਦਿਆਂ ਦੇ ਅੱਗੇ ਕਿ ਸੱਚੇ ਪਾਤਸ਼ਾਹ, ਇਸ ਇਲਾਕੇ ਨੂੰ ਇਸ ਵਾਰੀ ਬਚਾ ਕੇ ਰੱਖਿਓ, ਮੀਂਹ ਤੋਂ ਬਚਾ ਕੇ ਰੱਖਿਓ, ਹੜ੍ਹ ਤੋਂ ਬਚਾ ਕੇ ਰੱਖਿਓ, ਪਾਣੀ ਤੋਂ ਬਚਾ ਕੇ ਰੱਖਿਓ। ਲੋਕਾਂ ਨੇ ਆਪਣੇ ਛੋਟੇ-ਛੋਟੇ ਆਸ਼ਿਆਨੇ ਬੜੀ ਰੀਝ ਦੇ ਨਾਲ ਬਣਾਏ, ਉਹਦੇ ਚ ਸਮਾਨ ਪਿਛਲੇ ਸਾਲ ਵੀ ਸਾਰਾ ਖਰਾਬ ਹੋ ਗਿਆ। ਔਰ ਮੈਂ ਸਰਹੰਦ ਦੇ ਉਸ ਏਰੀਏ ਦੇ, ਚਾਹੇ ਉਹ ਜੋਤੀ ਸਰੂਪ ਲਾਈਟਾਂ ਦੇ ਆਸੇ-ਪਾਸੇ ਵਾਲਾ ਸਾਰਾ ਆਮਖਾਸ ਬਾਗ ਰੋਡ ਦਾ ਏਰੀਆ ਆ, ਚਾਹੇ ਸਰਹੰਦ ਸ਼ਹਿਰ ਹੈ, ਚਾਹੇ ਉਹਦੇ ਪਿਛਲੇ ਪਾਸੇ ਹੈ, ਚਾਹੇ ਇੱਧਰ ਹੈ, ਚਾਹੇ ਵਿਸ਼ਵਕਰਮਾ ਕਲੋਨੀ ਹੈ, ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਆਪੋ ਆਪਣੇ ਸਮਾਨ ਦੀ ਹੁਣੇ ਆਪਣੀ ਰਖਵਾਲੀ ਕਰ ਲਓ, ਕਿਉਂਕਿ ਜਿਨ੍ਹਾਂ ਨੇ ਤੁਹਾਡੀ ਰਖਵਾਲੀ ਕਰਨੀ ਸੀ ਉਹ ਸੁੱਤੇ ਪਏ ਨੇ, ਉਹ ਕਈ ਹੋਰ ਕੰਮਾਂ ਦੇ ਵਿੱਚ ਬਿਜ਼ੀ ਹੋਏ ਪਏ ਨੇ, ਉਹਨਾਂ ਨੂੰ ਨਹੀਂ ਤੁਹਾਡਾ ਖਿਆਲ ਹੈਗਾ। ਬੜੀ ਮੁਸ਼ਕਲ ਦੇ ਨਾਲ, ਬੜੀ ਰੀਝ ਦੇ ਨਾਲ ਚੋਆ ਪੱਕਾ ਕਰਾਇਆ ਸੀਗਾ ਇੱਥੋਂ ਵੀ, ਜਿੱਥੋਂ ਤੱਕ ਸਾਨੂੰ ਜ਼ਮੀਨ ਮਿਲੀ ਜਿਹੜੀ ਸਰਕਾਰੀ ਸੀ, ਫਿਰ ਅੱਗੇ ਵੀ ਵਜ਼ੀਰਾਬਾਦ ਦੇ ਕੋਲ ਵੀ, ਅੱਗੇ ਵੀ। ਔਰ ਇਹ ਜਿਹੜਾ ਵਿਚਲਾ ਸੀਗਾ, ਇਹਨੂੰ ਸਫਾਈ ਕਰਾਈ ਜਾਂਦੀ ਸੀ, ਪਰ ਆ ਸਾਢੇ ਤਿੰਨ ਸਾਲ ਦੇ ਵਿੱਚ ਨਾ ਇੱਕ ਇੰਚ ਕੋਈ ਚੋਆ ਪੱਕਾ ਹੋਇਆ। ਚੋਆ ਤਾਂ ਪੱਕਾ ਕੀ ਹੋਣਾ ਸੀ, ਬੂਟੀ ਤੱਕ ਨਹੀਂ ਕੱਢੀ ਗਈ। ਮੇਰੀ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਨੂੰ, ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਸਰਹੰਦ ਦੇ, ਫਤਿਹਗੜ੍ਹ ਸਾਹਿਬ ਦੇ ਲੋਕਾਂ ਦਾ ਦਰਦ ਸਮਝੋ ਔਰ ਉਹਨਾਂ ਦਾ ਸਾਥ ਦਿਓ ਔਰ ਇਹਨੂੰ ਐਮਰਜੈਂਸੀ ਰੂਪ ਦੇ ਵਿੱਚ ਜਿਹੜਾ ਹੈਗਾ ਆ, ਇਹ ਸਾਰਾ ਪ੍ਰਬੰਧ ਕਰੋ ਤਾਂ ਕਿ ਲੋਕ ਆਉਣ ਵਾਲੀ ਵੱਡੀ ਵਿਪਤਾ ਤੋਂ ਬਚ ਸਕਣ। ਬਹੁਤ ਬਹੁਤ ਧੰਨਵਾਦ।